ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 518 ਤੋਂ ਲੈ ਕੇ 520 ਤੱਕ ਸਵਾਇ ਮਨਵਾਣੀ ਦੀ ਵਿਚਾਰ ਕਰਦੇ ਹਾਂ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਮਹੱਲਾ ਪੰਜਵਾਂ ਪਤਿਤ ਪੁਨੀਤ ਅਸੰਖ ਹੋ ਹਰ ਚਰਣੀ ਮਨ ਲਾਗ ਅਰਥ ਸੱਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਪਾਗ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਜਿਹੜੇ ਕਹਿੰਦੇ ਅਸੰਖ ਅਨੇਕਾਂ ਹੀ ਅਣਗਿਣਤ ਜੀਵ ਵਿਕਾਰਾਂ ਵਿੱਚ ਗਲਤਾਨ ਸੀ ਕਹਿੰਦੇ ਜਦੋਂ ਉਹਨਾਂ ਦਾ ਮਨ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਜਾਂਦਾ ਫਿਰ ਉਹ ਪਵਿੱਤਰ ਹੋ ਜਾਂਦੇ ਨੇ ਜਿਨ੍ਹਾਂ ਦੇ ਕਹਿੰਦੇ ਮੱਥੇ ਤੇ ਭਾਗ ਚੰਗੇ ਲਿਖੇ ਨੇ ਨਾਨਕ ਜੀ ਕਹਿੰਦੇ ਉਹ ਪਰਮੇਸ਼ਰ ਦਾ ਨਾਮ ਜਪਦੇ ਨੇ ਪਰਮੇਸ਼ਰ ਦਾ ਨਾਮ ਜਪਣਾ 68 ਤੀਰਥਾਂ ਦੇ ਜਿਹੜਾ ਉਸ ਸਮੇਂ ਦੇ ਵਿੱਚ ਗਿਣਾ ਜਾਂਦਾ ਸੀ ਕਿ ਜਿਹੜਾ 68 ਤੀਰਥਾਂ ਦਾ ਇਸ਼ਨਾਨ ਕਰਦਾ ਵੀ ਉਹ ਪਵਿੱਤਰ ਹੋ ਗਿਆ ਕਹਿੰਦੇ 68 ਤੀਰਥਾਂ ਦਾ ਜਿਹੜਾ ਇਸ਼ਨਾਨ ਉਹ ਪਰਮੇਸ਼ਰ ਦੇ ਨਾਮ ਵਿੱਚ ਆ ਜਾਂਦਾ ਪੌੜੀ ਨਿਤ ਜਪਿਐ ਸਾਸ ਗਿਰਾਸ ਨਾਉ ਪਰਵਰਦੀਗਾਰ ਦਾ ਜਿਸਨੋ ਕਰੇ ਰਹਾਮ ਤਿਸਨਾ ਵਿਸਾਰਦਾ ਆਪ ਉਪਾਵਨ ਹਾਰ ਆਪੇ ਹੀ ਮਾਰਦਾ ਸਭ ਕਿਛ ਜਾਣੈ ਜਾਣ 부ਝ ਵਿਚਾਰਦਾ ਅਨਕ ਰੂਪ ਖਿਨ ਮਾਹੇ ਕੁਦਰਤ ਤਾਰਦਾ ਜਿਸ ਨੂੰ ਲਾਏ ਸੱਚ ਤਿਸੈ ਉਧਾਰਦਾ ਜਿਸ ਦੇ ਹੋਵੇ ਵੱਲ ਸੋ ਕਦੇ ਨਹਾਰਦਾ ਸਦਾ ਅਪਗ ਦੀਵਾਨ ਹੈ ਹਉ ਤਿਸ ਨਮਸਕਾਰ ਦਾ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਉਸ ਪਰਮੇਸ਼ਰ ਦਾ ਜੋ ਸਾਡੀ ਪਾਲਣਾ ਕਰਦਾ ਹੈ ਨਾਮ ਹਰ ਇੱਕ ਸਾਹ ਦੇ ਨਾਲ ਹਰ ਇੱਕ ਖੁਰਾਕ ਦੀ ਕਹਿੰਦੇ ਵੀ ਬੁਰਕੀ ਦੇ ਨਾਲ ਮਤਲਬ ਵੀ ਹਰ ਵਕਤ ਉਹਨੂੰ ਚੇਤੇ ਰੱਖੋ ਕਹਿੰਦੇ ਉਹ ਜਿਸ ਦੇ ਉੱਪਰ ਰਹਿਮ ਕਰਦਾ ਜਿਹਦੇ ਉੱਪਰ ਰਹਿਮਤ ਕਰਦਾ ਉਹ ਜੀਵ ਉਹਨੂੰ ਕਦੇ ਨਹੀਂ ਭੁਲਾਉਂਦਾ ਹੈ ਆਪ ਹੀ ਜੀਵਾਂ ਨੂੰ ਪੈਦਾ ਕਰਦਾ ਆਪ ਹੀ ਫਿਰ ਉਹਨਾਂ ਦਾ ਅੰਤ ਕਰਦਾ ਕਹਿੰਦਾ ਸਭ ਕੁਝ ਜਾਣੀ ਜਾਣ ਹੈ ਸਭ ਕੁਝ ਆਪਣੇ ਹਿਸਾਬ ਨਾਲ ਦੇਖ ਕੇ ਸਭ ਕੁਝ ਕਰਦਾ ਹੈ ਪਰਮੇਸ਼ਰ ਕਹਿੰਦੇ ਇੱਕ ਪਲ ਦੇ ਵਿੱਚ ਕੁਦਰਤ ਵਿੱਚ ਅਨੇਕਾਂ ਹੀ ਰੂਪਾਂ ਰੰਗਾਂ ਦੇ ਵਿੱਚ ਬਣ ਆਉਂਦਾ ਹੈ ਹੋਰ ਮਤਲਬ ਧਾਰਨ ਧਾਰ ਲੈਂਦਾ ਹੈ ਇਸ ਸ੍ਰਿਸ਼ਟੀ ਨੂੰ ਇੱਕ ਪਲ ਦੇ ਵਿੱਚ ਨਵੀਂ ਬਣਾ ਦਿੰਦਾ ਹੈ ਅਨੇਕਾਂ ਰੂਪਾਂ ਰੰਗਾਂ ਦੇ ਵਿੱਚ ਜਿਸ ਨੂੰ ਕਹਿੰਦੇ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਆਪਦੇ ਨਾਮ ਦੀ ਪ੍ਰੀਤ ਦਿੰਦਾ ਉਹਨੂੰ ਇਸ ਸੰਸਾਰ ਸਾਗਰ ਤੋਂ ਤਾਰ ਦਿੰਦਾ ਜਿਦੇ ਵੱਲ ਕਹਿੰਦੇ ਪਰਮੇਸ਼ਰ ਹੋ ਗਿਆ ਉਹ ਕਦੇ ਨਹੀਂ ਵਿਕਾਰਾਂ ਵੱਲੋਂ ਹਾਰਦਾ ਉਹ ਵਿਕਾਰਾਂ ਤੇ ਕਾਬੂ ਕਰ ਲੈਂਦਾ ਪਰਮੇਸ਼ਰ ਦਾ ਕਹਿੰਦੇ ਜੋ ਹੈ ਇਹ ਤਖਤ ਦਰਬਾਰ ਸਦਾ ਦੇ ਰਹਿਣ ਵਾਲਾ ਹੈ ਕਹਿੰਦੇ ਮੈਂ ਪਰਮੇਸ਼ਰ ਨੂੰ ਨਮਸਕਾਰ ਕਰਦਾ ਹਾਂ ਹਾਂ ਵਾਹਿਗੁਰੂ ਜੀ ਵਾਹਿਗੁਰੂ ਜੀ ਸ਼ਲੋਕ ਮਹੱਲਾ ਪੰਜਮ ਕਾਮ ਕ੍ਰੋਧ ਲੋਭ ਛੋੜੀਐ ਦੀਜੈ ਅਗਨ ਜਲਾਏ ਜੀਵ ধ্যান ਨਿਤ ਜਾਪੀਐ ਨਾਨਕ ਸਾਚਾ ਨਾਉ ਕਹਿੰਦੇ ਜਿਹੜੇ ਜੀਵ ਨਾਨਕ ਜੀ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਦੇ ਨੇ ਆਪਣੇ ਜੀਵਨ ਦੇ ਦੌਰਾਨ ਉਹ ਕਾਮ ਕ੍ਰੋਧ ਲੋਭ ਸਭ ਕੁਝ ਇਹਨੂੰ ਕਹਿੰਦੇ ਆਪਣੇ ਨੂੰ ਖਤਮ ਕਰ ਲੈਂਦੇ ਨੇ ਉਹਨਾਂ ਨੂੰ ਫਿਰ ਇਹਨਾਂ ਦਾ ਦੁੱਖ ਨਹੀਂ ਸਹਾਰਨਾ ਪੈਂਦਾ ਮਹੱਲਾ ਪੰਜਮ ਸਿਮਰਤ ਸਿਮਰਤ ਪ੍ਰਭ ਆਪਨਾ ਸਭ ਫਲ ਪਾਏ ਆਹੇ ਨਾਨਕ ਨਾਮ ਅਰਾਧਿਆ ਗੁਰਪੂਰਿਆ ਦੀਆ ਮਿਲਾਏ ਕਹਿੰਦੇ ਜਿਸ ਜੀਵ ਨੇ ਪਰਮੇਸ਼ਰ ਦਾ ਨਾਮ ਜਪ ਲਿਆ ਉਹਨੇ ਸਾਰੇ ਫਲ ਪਾਲੇ ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਗੀ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੇ ਪਰਮੇਸ਼ਰ ਦੇ ਨਾਮ ਦੀ ਆਰਾਧਨਾ ਕੀਤੀ ਗੁਰੂ ਨੇ ਪਰਮੇਸ਼ਰ ਦੇ ਨਾਲ ਉਸ ਜੀਵ ਨੂੰ ਮਿਲਾ ਦਿੱਤਾ ਪੌੜੀ ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ ਤਿਸ ਕੀ ਗਈ ਬਲਾਏ ਮਿਟੇ ਅੰਦੇ ਸਿਆ तਿਸ ਕਾ ਦਰਸਨ ਦੇਖ ਜਗਤ ਨਿਹਾਲ ਹੋਏ ਜਨ ਕੈ ਸੰਗ ਨਿਹਾਲ ਪਾਪਾ ਮੈਲ ਤੋਏ ਅਮਰਤ ਸਾਚਾ ਨਾਉ ਉਥੇ ਜਾਪੀਐ ਮਨ ਕੋ ਹੋਏ ਸੰਤੋਖ ਪੁਖਾਂਤ ਰਾਪੀਐ ਜਿਸ ਕਟ ਵਸਿਆ ਨਾਉ ਤਿਸ ਬੰਧਨ ਕਾਟਿਐ ਗੁਰ ਪਰਸਾਦ ਕਿਨੈ ਵਿਰਲੇ ਹਰ ਤਨ ਖਾਟੀਐ ਹੰਦੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਜਿਸ ਨੇ ਕਹਿੰਦੇ ਗੁਰੂ ਦੇ ਉਪਦੇਸ਼ ਨੂੰ ਸੁਣਿਆ ਤੇ ਮੰਨਿਆ ਉਹ ਇਸ ਸੰਸਾਰ ਦੇ ਵਿਕਾਰਾਂ ਤੋਂ ਮਾਇਆ ਤੋਂ ਕਲੇਸ਼ਾਂ ਤੋਂ ਮੁਕਤ ਹੋ ਗਿਆ ਕਹਿੰਦੇ ਉਹਦੀ ਮਾਇਆ ਦੀ ਜਿਹੜੀ ਬਲਾ ਟਲ ਗਈ ਉਹਦੇ ਸਾਰੇ ਵਹਿਮ ਭਰਮ ਸੰਦੇਸੇ ਖਤਮ ਹੋ ਗਏ ਉਹਦਾ ਕਹਿੰਦੇ ਦਰਸ਼ਨ ਕਰਨ ਦੇ ਨਾਲ ਬਾਕੀ ਦੀ ਸ੍ਰਿਸ਼ਟੀ ਉਹ ਵੀ ਨਿਹਾਲ ਹੁੰਦੇ ਨੇ ਜੀਵ ਉਸ ਜੀਵ ਦਾ ਦਰਸ਼ਨ ਕਰਕੇ ਜੋ ਆਪ ਮੁਕਤ ਹੋ ਗਿਆ ਜਨਕ ਸੰਗ ਨਿਹਾਲ ਖਿੜ ਜਾਂਦੇ ਨੇ ਕਹਿੰਦੇ ਉਹਨਾਂ ਉਹਦੇ ਦਰਸ਼ਨ ਕਰਕੇ ਆਪਣੀ ਪਾਪਾਂ ਦੀ ਮੈਲ ਧੋ ਲੈਂਦੇ ਨੇ ਉਹਦੇ ਦਰਸ਼ਨ ਰਾਹੀਂ ਕਿਉਂਕਿ ਉੱਥੇ ਫਿਰ ਉਹਦੀ ਸੰਗਤ ਦੇ ਵਿੱਚ ਉੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਨਾ ਜੋ ਸੱਚਾ ਨਾਮ ਹੈ ਫਿਰ ਨਾਮ ਜਪਿਆ ਉਹਨਾਂ ਦੇ ਮਨ ਨੂੰ ਸੰਤੋਖ ਆ ਜਾਂਦਾ ਸਾਰੀਆਂ ਭੁੱਖਾਂ ਖਤਮ ਹੋ ਜਾਂਦੀਆਂ ਨੇ ਕੋਈ ਭੁੱਖ ਤ੍ਰਿਸ਼ਨਾ ਰਹਿ ਨਹੀਂ ਜਾਂਦੀ ਕਹਿੰਦੇ ਜਿਸ ਘਟ ਵਸਿਆ ਨਾਉ ਜਿਸ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸ ਗਿਆ ਉਹਦੇ ਸਾਰੇ ਬੰਧਨ ਕੱਟ ਹੋ ਜਾਂਦੇ ਨੇ ਕੋਈ ਰੁਕਾਵਟਾਂ ਨਹੀਂ ਪੈਂਦੀਆਂ ਵਿਕਾਰਾਂ ਵੱਲੋਂ ਮਾਇਆ ਵੱਲੋਂ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਪਰ ਇਹ ਧੰਨ ਜੋ ਨਾਮ ਧੰਨ ਹੈ ਇਕ ਕਿਸੇ ਨੇ ਇਹਦੀ ਕਮਾਈ ਕੀਤੀ ਆ ਬਹੁਤ ਵਿਰਲੇ ਨੇ ਇਹਦੀ ਕਮਾਈ ਕਰਨ ਵਾਲੇ ਸ਼ਲੋਕ ਮਹੱਲਾ ਪੰਜਵਾਂ ਮਨ ਮੈਂ ਚਿਤਵੋ ਚਿਤਵਨੀ ਉੱਦਮ ਕਰੋ ਉਠ ਨੀਤ ਹਰ ਕੀਰਤਨ ਕਾ ਆਹਰੋ ਹਰ ਦੇਹੁ ਨਾਨਕ ਕੇ ਮੀਤ ਕਹਿੰਦੇ ਹੇ ਨਾਨਕ ਦੇ ਮਿੱਤਰ ਪਰਮਾਤਮਾ ਜੀ ਨਾਨਕ ਨੂੰ ਹਰ ਵਕਤ ਆਪਣੇ ਸਿਫਤ ਸਲਾਹ ਕਰਨ ਦਾ ਆਹਰ ਦੇ ਦਿਓ ਕਹਿੰਦੇ ਮੇਰੇ ਮਨ ਦੇ ਵਿੱਚ ਇਹ ਚਿਤਵਨੀ ਆਉਣ ਲਾ ਦਿਓ ਕਿ ਮੈਂ ਹਮੇਸ਼ਾ ਉੱਠ ਕੇ ਉੱਦਮ ਕਰਾਂ ਕਿ ਮੈਂ ਪਰਮੇਸ਼ਰ ਦੀ ਸਿਫਤ ਸਲਾਹ ਕਰ ਸਕਾਂ ਇਹ ਕਿਰਪਾ ਕਰ ਦਿਓ ਮਹੱਲਾ ਪੰਜਮ ਦ੍ਰਿਸ਼ਟ ਤਾਰ ਪ੍ਰਭ ਰਾਖਿਆ ਮਨ ਤਨ ਰਤਾ ਮੂਲ ਨਾਨਕ ਜੋ ਪ੍ਰਭ ਪਾਣੀਆਂ ਮਰੋ ਵਿਚਾਰੀ ਸੂਲ ਕਹਿੰਦੇ ਹੇ ਨਾਨਕ ਜੀ ਜਿਹੜੀਆਂ ਜੀਵ ਇਸਤਰੀਆਂ ਤੈਨੂੰ ਚੰਗੀਆਂ ਲੱਗਦੀਆਂ ਨੇ ਉਹਨਾਂ ਨੂੰ ਕਿਰਪਾ ਕਰਕੇ ਤੁਸੀਂ ਆਪਣੇ ਪ੍ਰੇਮ ਰੰਗ ਵਿੱਚ ਰੰਗ ਲਿਆ ਉਹਨਾਂ ਦਾ ਮਨ ਤੇ ਤਨ ਤੁਹਾਡੇ ਪ੍ਰੇਮ ਰੰਗ ਵਿੱਚ ਰੱਗਿਆ ਗਿਆ ਪਰ ਮੈਂ ਵਿਚਾਰੀ ਕਹਿੰਦੇ ਤੁਹਾਡੇ ਵਿਛੋੜੇ ਦੇ ਦੁੱਖ ਵਿੱਚ ਹਾਂ ਪੌੜੀ ਜੀ ਕੀ ਬਿਰਥਾ ਹੋਏ ਸੁ ਗੁਰ ਪਹਿ ਅਰਦਾਸ ਕਰ ਛੋੜ ਸਿਆਣਪ ਸਗਲ ਮਨ ਤਨ ਅਰਪ ਤਰ ਪੂਜੋ ਗੁਰ ਕੈ ਪੈਰ ਦੁਰਮਤ ਜਾਏ ਜਰ ਸਾਧ ਜਨਾ ਕੈ ਸੰਗ ਪਵਜਲ ਬਖਮ ਤਰ ਸੇਵੋ ਸਤਗੁਰ ਦੇਵ ਅੱਗੇ ਨਾ ਮਰੋ ਡਰ ਖਿਨ ਮੈਂ ਕਰੇ ਨਿਹਾਲ ਊਣੈ ਸੁਬਰ ਪਰ ਮਨ ਕੋ ਹੋਏ ਸੰਤੋਖ ਤੇ ਆਈਐ ਸਦਾ ਹਰ ਸੋ ਲੱਗਾ ਸਤਗੁਰ ਸੇਵ ਜਾ ਕੋ ਕਰਮ ਤੁਰ ਹੰਦੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਜੋ ਸਾਡੇ ਮਨ ਦੇ ਵਿੱਚ ਦੁੱਖ ਹੋਏ ਉਸ ਦੇ ਲਈ ਅਸੀਂ ਗੁਰੂ ਅੱਗੇ ਅਰਦਾਸ ਕਰੀਏ ਆਪਣੀਆਂ ਸਾਰੀਆਂ ਚਤਰਾਇਆਂ ਸਿਆਣਪਾਂ ਛੱਡ ਕੇ ਆਪਣਾ ਮਨ ਤਨ ਗੁਰੂ ਦੇ ਅੱਗੇ ਅਰਪਣ ਕਰ ਦਈਏ ਗੁਰੂ ਦੀ ਸ਼ਰਨ ਲਈਏ ਤਾਂ ਸਾਡੀ ਮਾੜੀ ਮੱਤ ਤਿਆਗ ਹੋ ਜਾਏ ਕਹਿੰਦੇ ਜਿਹੜੇ ਗੁਰੂ ਜਨ ਨੇ ਉਹਨਾਂ ਦੀ ਸੰਗਤ ਕੀਤੇ ਆ ਅਸੀਂ ਨਾਮ ਜਪਦੇ ਆ ਫਿਰ ਇਸ ਸੰਸਾਰ ਸਾਗਰ ਨੂੰ ਤਰ ਜਾਂਦੇ ਆ ਜਦੋਂ ਕਹਿੰਦੇ ਸਤਗੁਰ ਦੀ ਸ਼ਰਨ ਲਈ ਜਾਂਦੀ ਆ ਤਾਂ ਜੀਵ ਦਾ ਅੱਗੇ ਵਾਲਾ ਜਿਹੜਾ ਡਰ ਹੈ ਆਤਮਿਕ ਮੌਤ ਦਾ ਜੰਮ ਦੀ ਮੌਤ ਦਾ ਉਹ ਭੱਜ ਜਾਂਦਾ ਹੈ। ਉਹ ਨੂੰ ਹੁੰਦਾ ਕਿ ਮੈਂ ਸੰਗਤ ਦੇ ਵਿੱਚ ਕਮਾਈ ਕੀਤੀ ਆ ਅੱਗੇ ਪਰਲੋਕ ਵਿੱਚ ਮੈਨੂੰ ਡਰ ਦੀ ਲੋੜ ਨਹੀਂ ਹੈ। ਗੁਰੂ ਦੀ ਸੰਗਤ ਦੇ ਵਿੱਚ ਜਿਹੜੇ ਜੀਵ ਗੁਣਾ ਤੋਂ ਸਖਣੇ ਹੁੰਦੇ ਨੇ ਗੁਰੂ ਕੋਲੋਂ ਗੁਣ ਮਿਲ ਜਾਂਦੇ ਨੇ ਜੀਵ ਨੂੰ। ਜਦੋਂ ਕਹਿੰਦੇ ਪਰਮੇਸ਼ਰ ਦਾ ਨਾਮ ਧਿਆਇਆ ਜਾਂਦਾ ਮਨ ਕੋ ਹੋਏ ਸੰਤੋਖ ਮਨ ਨੂੰ ਸੰਤੋਖ ਮਿਲ ਜਾਂਦਾ ਉਹਦਾ ਨਾਮ ਧਿਆਉਣ ਦੇ ਨਾਲ ਪਰ ਕਹਿੰਦੇ ਸਤਗੁਰ ਦੀ ਦੱਸੀ ਹੋਈ ਸੇਵਾ ਭਗਤੀ ਉਹੀ ਜੀਵ ਕਰਦੇ ਨੇ ਜਿਨ੍ਹਾਂ ਦੇ ਕਰਮਾਂ ਵਿੱਚ ਤੁਰ ਤੋਂ ਇਹ ਪੂਰਵਲੇ ਕਰਮਾਂ ਅਨਸਾਰ ਲਿਖੀ ਹੋਈ ਆ ਸੋਕ ਮਹੱਲਾ ਪੰਜਮਾ ਲਗੜੀ ਸੁਥਾਨ ਜੋੜਨ ਹਾਰੇ ਜੋੜੀਆ ਨਾਨਕ ਲਹਿਰੀ ਲਖ ਸਹ ਆਨ ਡੁੱਬਣ ਦੇ ਨਾਮਾ ਪਰੀ ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਪਰਮੇਸ਼ਰ ਨੇ ਆਪਣੇ ਚਰਨਾਂ ਦੇ ਪ੍ਰੇਮ ਦੇ ਨਾਲ ਰੰਗ ਲਿਆ ਉਸ ਨੂੰ ਪੰਦੇ ਫਿਰ ਇਸ ਸੰਸਾਰ ਸਾਗਰ ਤੋਂ ਮੇਰਾ ਪਰਮੇਸ਼ਰ ਡੁੱਬਣ ਨਹੀਂ ਦਿੰਦਾ ਜਿਹਨੂੰ ਆਪਣੇ ਚਰਨਾਂ ਦੀ ਚੰਗੀ ਪ੍ਰੀਤ ਲਾ ਦਿੱਤੀ ਆ ਚਾਹੇ ਇਸ ਸੰਸਾਰ ਸਾਗਰ ਵਿੱਚ ਲੱਖਾਂ ਹੀ ਵਿਕਾਰਾਂ ਦੀਆਂ ਲਹਿਰਾਂ ਨੇ ਪਰ ਉਹ ਡੁੱਬਦੇ ਨਹੀਂ ਹੈਗੇ ਪਰਮੇਸ਼ਰ ਦੇ ਚਰਨਾਂ ਨਾਲ ਲੱਗ ਕੇ ਤਰ ਜਾਂਦੇ ਨੇ ਮਹੱਲਾ ਪੰਜਮ ਬਨ ਪਿ ਹਾਵਲੇ ਹਿਕ ਸਾਥੀ ਲਦਮ ਦੁਖ ਹਰਤਾ ਹਰ ਨਾਮਾ ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ ਨਾਨਕ ਜੀ ਕਹਿੰਦੇ ਨੇ ਮੈਂ ਆਪਣੇ ਗੁਰੂ ਪਿਆਰੇ ਤੋਂ ਬਲਿਹਾਰੇ ਜਾਣਾ ਜਿਨੇ ਮੇਰੇ ਕਾਰਜ ਰਾਸ ਕਰ ਦਿੱਤਾ ਕਾਰਜ ਕਿਹੜਾ ਰਾਸ ਕਰ ਦਿੱਤਾ ਇਹ ਸੰਸਾਰ ਸਾਗਰ ਬੜਾ ਭਿਆਨਕ ਸਮੁੰਦਰ ਆ ਕਹਿੰਦੇ ਇਹਦੇ ਵਿੱਚ ਮੈਨੂੰ ਇੱਕ ਸਾਥੀ ਲੱਭ ਦਿੱਤਾ ਸਾਥੀ ਕੌਣ ਪਰਮੇਸ਼ਰ ਦਾ ਨਾਮ ਪਰਮੇਸ਼ਰ ਦੇ ਨਾਮ ਨੇ ਮੇਰੇ ਸਾਰੇ ਦੁੱਖ ਕਹਿੰਦੇ ਖਤਮ ਕਰ ਦਿੱਤੇ ਇਸ ਸੰਸਾਰ ਸਾਗਰ ਦੇ ਪਰ ਇਹ ਲੱਭ ਕੇ ਦਿੱਤਾ ਸਾਥੀ ਮੈਨੂੰ ਗੁਰੂ ਪਿਆਰੇ ਨੇ ਮੇਰੇ ਕਾਰਜ ਰਾਸ ਕਰਤੇ ਪਉਰੀ ਪਾਇਨ ਸਭ ਨਿਧਾਨ ਤੇਰਾ ਰੰਗ ਰਤਿਆ ਨਾ ਹੋਵੀ ਪਛੋਤਾਉ ਤੁਦ ਨੂੰ ਜਪਤਿਆ ਪਹੁੰਚ ਨਾ ਸਕੈ ਕੋਏ ਤੇਰੀ ਟੇਕ ਜਨ ਗੁਰਪੂਰੇ ਵਾਹ ਵਾਹ ਸੁਖ ਲਹਾ ਚਿਤਾਰ ਮਨ ਗੁਰ ਪਹਿ ਸਿਫਤ ਪੰਡਾਰ ਕਰਮੀ ਪਾਈਐ ਸਤ ਗੁਰ ਨਦਰ ਨਿਹਾਲ ਬਹੁੜ ਨਤਾਈਐ ਰੱਖੈ ਆਪ ਦਿਆਲ ਕਰਦਾਸਾ ਆਪਣੈ ਹਰ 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 ਨਾਮ ਜੀਵਾ ਸੁਣ ਸੁਣੈ ਹਾਂਜੀ ਸੰਗਤ ਜੀ ਪਾਤਸ਼ਾਹ ਕਹਿੰਦੇ ਨੇ ਕਹਿੰਦੇ ਪਾਈਨ ਸਭ ਨਿਦਾਨ ਜਦੋਂ ਕਹਿੰਦੇ ਪਰਮੇਸ਼ਰ ਜੀ ਤੇਰੇ ਪ੍ਰੇਮ ਰੰਗ ਵਿੱਚ ਜੀਵ ਰੰਗਿਆ ਜਾਂਦਾ ਤਾਂ ਉਹਨੂੰ ਸਾਰੇ ਖਜ਼ਾਨੇ ਮਿਲ ਜਾਂਦੇ ਨੇ ਜੋ ਤੇਰਾ ਨਾਮ ਜਪਦੇ ਨੇ ਉਹਨਾਂ ਨੂੰ ਕਦੇ ਪਛਤਾਉਣਾ ਨਹੀਂ ਪੈਂਦਾ ਤੇਰਾ ਨਾਮ ਜਪਣ ਵਾਲੇ ਸੇਵਕ ਦੀ ਕੋਈ ਬਰਾਬਰੀ ਨਹੀਂ ਕਰ ਸਕਦਾ ਜਿਹਨੂੰ ਤੇਰਾ ਆਸਰਾ ਕਹਿੰਦੇ ਉਸ ਪੂਰੇ ਗੁਰੂ ਨੇ ਜਿਹਨੇ ਤੇਰੀ ਨਾਮ ਦੀ ਸਿਫਤ ਸਲਾਹ ਕਰਨ ਲਾ ਦਿੱਤਾ ਜਿਹਨੇ ਤੇਰੀ ਵਾਹ ਵਾਹ ਕਰਨ ਲਾ ਦਿੱਤਾ ਗੁਰਪੂਰੇ ਵਾਹ ਵਾਹ ਸੁਖ ਲਹਾ ਚਿਤਾਰ ਮਨ ਕਹਿੰਦੇ ਉਸ ਪੂਰੇ ਗੁਰੂ ਦੀ ਵਾਹ ਵਾਹ ਕਰਕੇ ਮੈਨੂੰ ਵੀ ਸੁਖ ਮਿਲਦਾ ਮੈਂ ਆਪਣੇ ਚੇਤੇ ਚ ਗੁਰੂ ਦੀ ਵਾਹ ਵਾਹ ਵਸਾ ਲਈ ਆ ਕਹਿੰਦੇ ਗੁਰੂ ਕੋਲ ਤੇਰੀ ਸਿਫਤ ਕਰਨ ਦੇ ਭੰਡਾਰੇ ਭਰੇ ਪਏ ਨੇ ਜਦੋਂ ਸਤਗੁਰ ਕਿਰਪਾ ਦੀ ਨਜ਼ਰੀ ਕਰਕੇ ਜੀਵ ਨੂੰ ਇਹ ਭੰਡਾਰੇ ਦੇ ਦਿੰਦੇ ਨੇ ਤੇਰੀ ਸਿਫਤ ਸਲਾਹ ਦੇ ਫਿਰ ਜੀਵ ਕਹਿੰਦੇ ਸੰਸਾਰ ਸਾਗਰ ਵਿੱਚ ਮਾਇਆ ਦੇ ਪਿੱਛੇ ਨਹੀਂ ਟਕਦੇ ਹੈਗੇ ਰੱਖੇ ਆਪ ਦਿਆਲ ਕਰਦਾਸਾਂ ਆਪਣੇ ਜਦੋਂ ਪਰਮੇਸ਼ਰ ਹੀ ਆਪਣੇ ਦਾਸਾਂ ਤੇ ਦਿਆਲ ਹੋ ਕੇ ਉਹਨਾਂ ਦੀ ਰੱਖਿਆ ਕਰਦਾ ਫਿਰ ਉਹ ਨਾਮ ਜਪਦੇ ਨੇ ਕਹਿੰਦੇ ਹਰੀ ਦਾ ਨਾਮ ਜਪ-ਜਪ ਕੇ ਫਿਰ ਬੜੇ ਸੁੱਖ ਵਿੱਚ ਰਹਿੰਦੇ ਨੇ ਉਹ ਉਹਨਾਂ ਨੂੰ ਆਤਮਿਕ ਜੀਵਨ ਮਿਲਦਾ ਉਹ ਸੁਣਦੇ ਵੀ ਨੇ ਤੇ ਜਪਦੇ ਵੀ ਨੇ ਸ਼ਲੋਕ ਮਹੱਲਾ 5ਵਾਂ ਪ੍ਰੇਮ ਪਟੋਲਾ ਤੈ ਸਹ ਦਿੱਤਾ ਟੱਕਣ ਕੋ ਪਤ ਮੇਰੀ ਦਾਣਾ ਬਿਨਾ ਸਾਈ ਮੈਡਾ ਨਾਨਕ ਸਾਰ ਨਾ ਜਾਣਾ ਤੇਰੀ ਨਾਨਕ ਜੀ ਕਹਿੰਦੇ ਨੇ ਇਹ ਪਰਮੇਸ਼ਰ ਜੀ ਤੂੰ ਮੇਰਾ ਮਾਲਕ ਬੜਾ ਸੁਗਣ ਸਿਆਣਾ ਹੈ ਤੇਰੀ ਕਹਿੰਦੇ ਅਸੀਂ ਥਾ ਨਹੀਂ ਪਾ ਸਕਦੇ ਤੇਰੀ ਅਵਸਥਾ ਨੂੰ ਜਾਣ ਨਹੀਂ ਸਕਦੇ ਜਾਣ ਨਹੀਂ ਸਕਦੇ ਤੇਰੇ ਬਾਰੇ ਅਸੀਂ ਤੇਰੇ ਸਰੂਪ ਨੂੰ ਸਮਝ ਨਹੀਂ ਸਕਦੇ ਪਰ ਕਹਿੰਦੇ ਜੋ ਤੂੰ ਮੈਨੂੰ ਆਪਣੀ ਪ੍ਰੀਤ ਦੇ ਦਿੱਤੀ ਆ ਇਹ ਇਸ ਤਰ੍ਹਾਂ ਜਿਵੇਂ ਕੋਈ ਮੈਨੂੰ ਰੇਸ਼ਮ ਦੇ ਦਿੱਤਾ ਆਪਣੀ ਇੱਜ਼ਤ ਲੁਕੋਣ ਲਈ ਆਪਣੀ ਇੱਜ਼ਤ ਟਕਣ ਲਈ ਕੋਈ ਰੇਸ਼ਮ ਦਾ ਕੱਪੜਾ ਦੇ ਦਿੱਤਾ ਇਸ ਤਰ੍ਹਾਂ ਤੁਮੈਨੂੰ ਆਪਣੀ ਪ੍ਰੀਤ ਦੇ ਦਿੱਤੀ ਇੰਨੀ ਪਿਆਰੀ ਪ੍ਰੀਤ ਮਹੱਲਾ ਪੰਜਵਾਂ ਤੈ ਡੇ ਸਿਮਰਨ ਹਬ ਕਿਛ ਲਦਮ ਬਿਖਮਨਾ ਡਿਠਮ ਕੋਈ ਜਿਸ ਪਥਰ ਖੈ ਸੱਚਾ ਸਾਹਿਬ ਨਾਨਕ ਮੇਟ ਨਾ ਸਕੈ ਕੋਈ ਕਹਿੰਦੇ ਹੈ ਪਰਮੇਸ਼ਰ ਜੀ ਤੁਹਾਡਾ ਸਿਮਰਨ ਕਰਨ ਦੇ ਨਾਲ ਮੈਨੂੰ ਸਭ ਕੁਝ ਮਿਲ ਗਿਆ ਮੈਨੂੰ ਕੋਈ ਦੁੱਖ ਨਹੀਂ ਰਿਹਾ ਹੈਗਾ ਜਿਸ ਦੀ ਇੱਜ਼ਤ ਕਹਿੰਦੇ ਪਰਮੇਸ਼ਰ ਜੀ ਤੁਸੀਂ ਰੱਖਦੇ ਹੋ ਉਹਦੀ ਇੱਜ਼ਤ ਨੂੰ ਕੋਈ ਖਰਾਬ ਨਹੀਂ ਕਰ ਸਕਦਾ ਉਹਦੀ ਵਡਿਆਈ ਨੂੰ ਕੋਈ ਮੇਟ ਨਹੀਂ ਸਕਦਾ ਪੌੜੀ ਹੋਵੇ ਸੁਖ ਕਣਾਂਦੇ ਤੇ ਆਈਏ ਵੰਜੇ ਰੁਗਾ ਕਾਣ ਹਰ ਗੁਣ ਗਾਈਏ ਅੰਦਰ ਵਰਤੈ ਠਾੜ ਪ੍ਰਭ ਚਿਤ ਆਈਐ ਪੂਰਨ ਹੋਵੈ ਆਸ ਨਾਏ ਮਨ ਵਸਾਈਐ ਕੋਇ ਨ ਲੱਗੈ ਬਿਗਨ ਆਪ ਗਵਾਈਐ ਗਿਆਨ ਪਦਾਰਥ ਮਤ ਗੁਰ ਤੇ ਪਾਈਐ ਤਿੰਨ ਪਾਏ ਸਭੇ ਥੋਕ ਜਿਸ ਆਪ ਦਿਵਾਈਐ ਤੂੰ ਸਬਨਾ ਕਾ ਖਸਮ ਸਬ ਤੇਰੀ ਛਾਈਐ ਹਾਂਜੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਜਪਣ ਦੇ ਨਾਲ ਬੜੇ ਸੁਖ ਹੁੰਦੇ ਨੇ ਉਸ ਪਰਮੇਸ਼ਰ ਦੇ ਗੁਣ ਗਾਇਆ ਸਾਰੇ ਰੋਗ ਖਤਮ ਹੋ ਜਾਂਦੇ ਨੇ ਜੀਵ ਦੇ ਅੰਦਰ ਸ਼ਾਂਤੀ ਵਰਤ ਜਾਂਦੀ ਹੈ ਪਰਮੇਸ਼ਰ ਨੂੰ ਚਿੱਤ ਵਿਆਂ ਪਰਮੇਸ਼ਰ ਨੂੰ ਚਿੱਤ ਵਿੱਚ ਵਸਾਇਆ ਅੰਦਰੋਂ ਸ਼ਾਂਤ ਰਹਿੰਦੇ ਨੇ ਜੀਵ ਕਹਿੰਦੇ ਸਾਰੀਆਂ ਆਸਾਂ ਪੂਰਨ ਹੋ ਜਾਂਦੀਆਂ ਨੇ ਜਦੋਂ ਉਹਦਾ ਨਾਮ ਮਨ ਵਿੱਚ ਵਸ ਜਾਂਦਾ ਕਿਉਂਕਿ ਫਿਰ ਆਸਾ ਤ੍ਰਿਸ਼ਨਾ ਖਤਮ ਹੋ ਜਾਂਦੀਆਂ ਨੇ ਜਿਹੜੇ ਜੀਵ ਕਹਿੰਦੇ ਆਪਾ ਭਾਵ ਗਵਾ ਦਿੰਦੇ ਨੇ ਉਹਨਾਂ ਨੂੰ ਫਿਰ ਵਿਕਾਰਾਂ ਵੱਲੋਂ ਕੋਈ ਰੋਕ ਨਹੀਂ ਪੈਂਦੀ ਹੈਗੀ ਕਹਿੰਦੇ ਜਦੋਂ ਜੀਵ ਗੁਰੂ ਦੀ ਉਪਦੇਸ਼ ਨੂੰ ਮੰਨਦੇ ਨੇ ਚੰਗੀ ਮਤ ਆਉਂਦੀ ਆ ਫੇਰ ਕਹਿੰਦੇ ਗਿਆਨ ਪਦਾਰਥ ਪਾ ਲੈਂਦੇ ਨੇ ਜੀਵਨ ਦੀ ਅਸਲੀਅਤ ਨੂੰ ਸਮਝ ਲੈਂਦੇ ਨੇ ਨਾਮਦਾਨ ਪਾ ਲੈਂਦੇ ਨੇ ਜਿਸ ਨੇ ਕਹਿੰਦੇ ਉਸ ਪਰਮੇਸ਼ਰ ਨੇ ਆਪਣੇ ਨਾਮ ਦਾ ਦਾਨ ਆਪ ਦਿੱਤਾ ਉਹਨੂੰ ਸਾਰੀਆਂ ਅਵਸਥਾ ਮਿਲ ਗਈਆਂ ਜਿਸ ਨੂੰ ਪਰਮੇਸ਼ਰ ਨੇ ਆਪ ਦਵਾਈਆਂ ਨੇ ਕਹਿੰਦੇ हे ਪਰਮੇਸ਼ਰ ਜੀ ਤੂੰ ਸਾਡੇ ਸਾਰਿਆਂ ਦਾ ਮਾਲਕ ਹੈ ਸਾਨੂੰ ਤੇਰਾ ਹੀ ਆਸਰਾ ਹੈ ਸਲੋਕ ਮਹੱਲਾ ਪੰਜਵਾਂ ਨਦੀ ਤਰੰਦੜੀ ਮੈਡਾ ਖੋਜ ਨ ਖੁੰਬੈ ਮੰਜ ਮੁਹਬਤ ਤੇਰੀ ਨਦੀ ਤਰੰਦੜੀ ਮੈਡਾ ਖੋਜ ਨ ਖੁੰਬੈ ਮੰਜ ਮੁਹਬਤ ਤੇਰੀ ਤੋ ਸਹ ਚਰਣੀ ਮੈਂ ਦਾ ਹੀ ਅਦਾ ਸੀਤਮ ਹਰ ਨਾਨਕ ਤੁਲਹਾ ਬੇੜੀ ਬਹੁਤ ਹੀ ਪਿਆਰਾ ਸ਼ਬਦ ਆ ਪਾਸ਼ਾ ਕਹਿੰਦੇ ਨੇ हे ਪਰਮੇਸ਼ਰ ਜੀ ਇਸ ਸੰਸਾਰ ਸਾਗਰ ਦੇ ਵਿੱਚ ਵਿਚਰਦਿਆਂ ਹੋਇਆਂ ਕਹਿੰਦੇ ਇਸ ਸੰਸਾਰ ਦੇ ਜਿਹੜਾ ਮੋਹ ਰੂਪੀ ਚਿੱਕੜ ਆ ਉਹਦੇ ਵਿੱਚ ਮੇਰਾ ਪੈਰ ਨਹੀਂ ਖੁੱਬਦਾ ਜਿਵੇਂ ਆਮ ਸਾਰੀ ਸ੍ਰਿਸ਼ਟੀ ਦਾ ਖੋਬਰਿਆ ਕਿਉਂ ਨਹੀਂ ਖੁੱਬਦਾ ਕਹਿੰਦੇ ਮੇਰੇ ਹਿਰਦੇ ਵਿੱਚ ਪਰਮੇਸ਼ਰ ਜੀ ਤੇਰੀ ਮੁਹੱਬਤ ਆ ਤੇਰੇ ਨਾਲ ਪ੍ਰੇਮ ਪੈ ਗਿਆ ਇਸ ਕਰਕੇ ਤੇਰੇ ਨਾਲ ਪ੍ਰੇਮ ਪੈ ਗਿਆ ਹੁਣ ਸੰਸਾਰ ਦੇ ਮੋਹ ਦੇ ਚਿੱਕੜ ਵਿੱਚ ਮੇਰਾ ਪੈਰ ਨਹੀਂ ਖੁੱਬਦਾ ਕਹਿੰਦੇ ਤੋਸਹ ਚਰਣੀ ਮੈਡਾ ਹੀੜਾ ਸੀਤਮ ਕਹਿੰਦੇ ਮੈਨੂੰ ਪ੍ਰੀਤ ਤੇਰੇ ਨਾਲ ਪਰਮੇਸ਼ਰ ਜੀ ਇਸ ਤਰ੍ਹਾਂ ਪੈ ਗਈ ਆ ਜਿਸ ਤਰ੍ਹਾਂ ਮੇਰਾ ਹਿਰਦਾ ਤੇਰੇ ਚਰਨਾ ਦੇ ਨਾਲ ਸੀਤਾ ਗਿਆ ਹੋਵੇ ਫਿਰ ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਹੀ ਉਹ ਪਰਮੇਸ਼ਰ ਦਾ ਨਾਮ ਹੀ ਨਾਨਕ ਦੇ ਲਈ ਇਸ ਸੰਸਾਰ ਸਾਗਰ ਨੂੰ ਤਰਨ ਦੇ ਲਈ ਤੁਲਹਾ ਵੀ ਹੈ ਤੇ ਬੇੜੀ ਵੀ ਹੈ ਉਸ ਸੰਸਾਰ ਸਾਗਰ ਤੋਂ ਤਰਨ ਦੇ ਲਈ ਉਹ ਪਰਮੇਸ਼ਰ ਤੇ ਪਰਮੇਸ਼ਰ ਦਾ ਨਾਮ ਹੀ ਨਾਨਕ ਦਾ ਸਹਾਈ ਹੈ ਵਾਹਿਗੁਰੂ ਜੀ ਵਾਹਿਗੁਰੂ ਜੀ ਮਹੱਲਾ ਪੰਜਵਾਂ ਜਿਨ੍ਹਾਂ ਦਿਸੰਦੜਿਆ ਦੁਰਮਤ ਵੰਜੇ ਮਿੱਤਰ ਅਸਾੜੜੇ ਸਈ ਹੌ ਟੁਡੇਂਦੀ ਜਗ ਸਵਾਇਆ ਜਨ ਨਾਨਕ ਵਿਰਲੇ ਕੇਈ ਜਿਨਾਂ ਦੇ ਸੰਦੜਿਆ ਦੁਰਮਤ ਵੰਜੇ ਮਿੱਤਰ ਅਸਾੜੜੇ ਸਈ ਹੌ ਟੁਡੇਂ ਦੀ ਜਗ ਸਵਾਇਆ ਜਨ ਨਾਨਕ ਵਿਰਲੇ ਕੇਈ ਹੰਦੀ ਸੰਗਤ ਜੀ ਪਾਸ਼ਾ ਕਹਿੰਦੇ ਨੇ ਜਿਹੜੇ ਜੀਵ ਜਦੋਂ ਅਸੀਂ ਉਹਨਾਂ ਨੂੰ ਮਿਲੀਏ ਉਹਨਾਂ ਨੂੰ ਮਿਲਣ ਦੇ ਨਾਲ ਸਾਡੀ ਮਾੜੀ ਮੱਤ ਖਤਮ ਹੋ ਜਾਵੇ ਤੇ ਸਾਨੂੰ ਚੰਗੀ ਮੱਤ ਮਿਲੇ ਕਹਿੰਦੇ ਕਹਿੰਦੇ ਉਹੀ ਸਾਡੇ ਮਿੱਤਰ ਨੇ ਨਾ ਜਿੱਥੋਂ ਸਾਨੂੰ ਮਾੜੀ ਮੱਤ ਮਿਲੇ ਉਹ ਸਾਡੇ ਮਿੱਤਰ ਨਹੀਂ ਨਾ ਕਹਿ ਜਾ ਸਕਦੇ ਜਿੱਥੇ ਮਾੜੀ ਮੱਤ ਤਿਆਗ ਹੋ ਜਾਵੇ ਤੇ ਚੰਗੀ ਮਿਲ ਜੇ ਉਹੀ ਸਾਡੇ ਮਿੱਤਰ ਨੇ ਕਹਿੰਦੇ ਕਹਿੰਦੇ ਮੈਂ ਸਾਰਾ ਜੱਗ ਲੱਭਿਆ ਪਰ ਕੋਈ ਵਿਰਲੇ ਵਿਰਲੇ ਨੇ ਨਾਨਕ ਜੀ ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਮਿੱਤਰ ਮਿਲਦੇ ਨੇ ਜੋ ਸਾਨੂੰ ਪਰਮੇਸ਼ਰ ਦੇ ਨਾਲ ਜੋੜਦੇ ਨੇ ਜੋ ਸਾਨੂੰ ਪਰਮੇਸ਼ਰ ਦੇ ਨਾਮ ਦੇ ਨਾਲ ਜੋੜਦੇ ਨੇ ਨਾਮ ਨਾਲ ਜੁੜਿਆਈ ਜਿਹੜੀ ਹੈਗੀ ਮਾੜੀ ਮਤ ਜਾਣੀ ਆ ਤੇ ਚੰਗੀ ਮਤ ਆਉਣੀ ਆ ਜੇ ਆਪਾਂ ਕਹਿ ਕਹਿਣ ਲੱਗ ਜਾਈਏ ਵੀ ਸਾਡੀ ਚੰਗੀ ਮਤ ਆ ਜਾਏ ਤੇ ਮਾੜੀ ਚਲੀ ਜਾਏ ਚਲੀ ਜਾਊਗੀ ਨਹੀਂ ਸਭ ਕੁਝ ਨਾਮ ਨਾਲ ਅਤੇ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਜੀ ਚ ਕਹਿ ਦਿੱਤਾ ਨਾ ਪਰਿਅੇ ਮਤ ਪਪਾ ਕੇ ਸੰਗ ਉਹ ਢੋਪੇ ਨਾਵੇ ਕੇ ਰੰਗ ਜਿਹੜੀ ਮਤ ਸਾਡੀ ਮਾੜੀ ਆ ਨਾ ਉਹ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਧੋਣੀ ਆ ਉਹਨੂੰ ਕੋਈ ਹੋਰ ਨਹੀਂ ਧੋ ਸਕਦਾ ਹਾਂਜੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰ ਜੀ ਪਰਮੇਸ਼ਰ ਜੀ ਆਪ ਦੀ ਤੁਰਕੀ ਬਾਣੀ ਦੀ ਵਿਚਾਰ ਕਰਦੇ ਆ ਬਾਣੀ ਪੜਦੇ ਆ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੇ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸਮਤ ਦੇਣੀ ਸਤਿਗੁਰ ਜੀ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜੀ ਵਾਹੀ ਗੁਰੂ ਜੀ